ਜੀ ਸਰ, ਕੀ ਨਾਮ ਹੈ ਆਪਣਾ?
ਲਲਿਤ ਕੁਮਾਰ।
ਸਰ, ਆਪਣੇ ਜਿਹੜਾ ਇੱਥੇ ਇਨਸੀਡੈਂਟ ਹੋਇਆ ਵਾ, ਟ੍ਰੇਨ ਦੇ ਥੱਲੇ ਜਿਹੜਾ ਵਿਅਕਤੀ ਆਇਆ ਵਾ, ਇਹਦੇ ਕੋਈ ਜਾਂਚ ਪੜਤਾਲ, ਕੋਈ ਆਪਣੇ ਆਈਡੀ ਪ੍ਰੂਫ ਵਗੈਰਾ ਮਿਲਿਆ ਇਹਦਾ ਕੋਈ?
ਨਹੀਂ ਨਹੀਂ, ਕੁਛ ਨਹੀਂ ਮਿਲਿਆ ਜੀ।
ਸਰ, ਕੋਈ ਕਾਰਨ ਪਤਾ ਲੱਗ
ਕਾਰਨ ਪਤਾ ਲੱਗ ਸਕਦਾ ਹੈ?
ਨਹੀਂ ਪਤਾ ਲੱਗਦਾ ਕਾਰਨ।
ਕੁਝ ਲਿਖਿਆ ਹੋਇਆ ਇਹਦੇ ਹੱਥਾਂ ਤੇ, ਕਿਤੇ ਪੈਰਾਂ ਤੇ ਜਾਂ ਕੁਝ?
ਆਹ ਤੇ ਉੱਥੇ ਲਿਖਿਆ ਯਾਰ, ਹੱਥਾਂ ਤੇ ਲਿਖਿਆ ਹੋਇਆ।
ਨਾਮ ਕੋਈ ਲਿਖਿਆ ਹੋ ਸਕੇ ਕੋਈ?
ਕੋਈ ਟੈਟੂ ਵਗੈਰਾ, ਕੋਈ ਕੁਝ ਬਣਿਆ ਹੋਵੇ?
ਆਹ ਟੈਟੂ ਬਣਿਆ ਹੋਇਆ।
ਅੱਛਾ।
ਕਿੰਨੀ ਕੁ ਉਮਰ ਲੱਗਦੀ ਹੈ ਸਰ ਇਸ ਦੀ?
ਇਹਦੀ ਉਮਰ ਲੱਗਦੀ ਹੈ, ਥੋੜੀ ਛੋਟੀ ਉਮਰ ਹੈ ਇਹਦੀ।
ਕਿੰਨੀ ਕੁ ਉਮਰ, 25 ਤੋਂ 26 ਸਾਲ ਜਿਹੜੀ
ਹਾਂ, ਇੰਨੀ ਕੁ।
ਠੀਕ ਹੈ, ਓਕੇ।
ਨਾਮ ਹੈ ਆਪਣਾ?
ਮੇਰਾ ਨਾਮ ਸੋਨੂ।
ਸਰ, ਤੁਸੀਂ ਇੱਥੇ ਗੇਟਮੈਨ ਹੋ?
ਹਾਂ, ਮੈਂ ਇੱਥੇ ਗੇਟਮੈਨ, ਟਾਂਡਾ ਵਾਲਾ ਫਾਟਕ ਹੈ, 63 ਨੰਬਰ ਗੇਟ ਹੈ।
ਤਾਂ ਸਰ, ਇਹ ਜਿਹੜਾ ਇਨਸੀਡੈਂਟ ਹੋਇਆ ਇੱਥੇ, ਜਿਹੜਾ ਇੱਕ ਲੜਕਾ ਨੀਚੇ ਆਇਆ ਟ੍ਰੇਨ ਨੀਚੇ,
ਹਾਂ ਹਾਂ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ?
ਇਹ ਟਾਈਮ ਹੈਗਾ 5:15 ਦਾ ਟਾਈਮ।
ਕਿਹੜੀ ਟ੍ਰੇਨ ਦੇ ਨੀਚੇ ਆਇਆ ਸਰ?
ਇਹ ਹੈ ਗੱਡੀ ਸ਼ਤਾਬਦੀ 20 20 29।
ਸ਼ਤਾਬਦੀ ਤੇ ਆਇਆ ਥੱਲੇ?
ਹਾਂ, ਸ਼ਤਾਬਦੀ।
ਤੇ ਇਹਨੂੰ ਤੁਸੀਂ ਬੈਠਿਆਂ ਦੇਖਿਆ ਸੀਗਾ ਇੱਥੇ ਪਹਿਲੇ?
ਨਹੀਂ, ਮੈਂ ਦੇਖਿਆ ਨਹੀਂ ਬੈਠਾ ਯਾਰ, ਮੈਂ ਉੱਦਾਂ ਫੋਨ ਤੇ ਲੱਗਿਆ ਪਿਆ ਸੀ, ਆਉਂਦਾ ਪਿਆ ਸੀ।
ਠੀਕ ਹੈ, ਤਾਂ ਕਿੰਨੀ ਕੁ ਏਜ ਹੈ ਸਰ ਇਹਦੀ?
ਇਹਦੀ ਏਜ ਹੈਗੀ 25 26 ਸਾਲ।
ਕੁਝ ਪਤਾ ਕਿੱਥੋਂ ਦਾ ਹੈ ਰਹਿਣ ਵਾਲਾ?
ਨਹੀਂ ਨਹੀਂ, ਪਤਾ ਹਾਲੇ ਨਹੀਂ ਪਤਾ ਲੱਗਿਆ ਕੁਛ।
ਕੁਝ ਹੋਰ ਕੋਈ ਆਇਡੈਂਟੀ ਕਾਰਡ ਵਗੈਰਾ ਇਹਦੇ ਜੇਬ ਦੇ ਵਿੱਚੋਂ ਨਿਕਲਿਆ ਹੋਏ?
ਨਹੀਂ ਨਹੀਂ, ਮੈਂ ਇੱਥੇ ਗਿਆ ਨਹੀਂ ਮੈਂ ਯਾਰ, ਮੈਂ ਦੇਖਿਆ।
ਤੁਸੀਂ ਦੇਖਿਆ ਨਹੀਂ ਇੱਥੇ?
ਨਹੀਂ ਗਿਆ।